ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਜਿਹੜਾ ਵਾ ਕਾਫੀ ਸਾਰੇ ਜਿਹੜੇ ਭੈਣਾਂ ਦੇ ਕਮੈਂਟ ਆ ਰਹੇ ਆ, ਛਾਈਆਂ, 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 ਛਾਈਆਂ ਦੀ ਪ੍ਰੋਬਲਮ ਬਾਰੇ ਜ਼ਿਆਦਾ ਜਿਹੜੇ ਆ ਕੁਐਸਚਨ ਆ ਰਿਹਾ ਕਿ ਛਾਈਆਂ ਵਾਸਤੇ ਅਸੀਂ ਕਿਹੜਾ ਪੈਕ ਲਗਾਈਏ, ਕਿਹੜੀ ਰੈਮਡੀ ਲਗਾਈਏ, ਕੀ ਚੀਜ਼ ਲਗਾਈਏ, ਅਸੀਂ ਛਾਈਆਂ ਤੇ ਸੀਰਮ ਲਗਾ ਸਕਦੇ ਹਾਂ, ਆਇਲੀ ਸਕਿਨ ਤੇ ਸੀਰਮ ਲਗਾ ਸਕਦੇ ਹਾਂ, ਤੇ ਰਿੰਕਲ ਵਾਸਤੇ ਕਿਹੜੀ ਰੈਮਡੀ ਹੈ, ਕਿਹੜਾ ਪੈਕ ਆ। ਤੇ ਅੱਜ ਮੈਂ ਤੁਹਾਡੇ ਵਾਸਤੇ ਛਾਈਆਂ ਵਾਸਤੇ, ਜਿਹੜੀਆਂ ਬਲੈਮਿਸ਼ ਵਾ ਤੇ ਤੁਹਾਡੇ ਝੁਰੜੀਆਂ ਪੈਂਦੀਆਂ ਇਹਨਾਂ ਵਾਸਤੇ, ਤੇ ਸਨ ਟੈਨ ਹੋ ਗਈ ਆ, ਸਕਿਨ ਜਿਹੜੀ ਆ ਉਹ ਧੁੱਪ ਦੇ ਨਾਲ ਜਿਹੜੀ ਆ ਉਹ ਡਲ ਹੋ ਗਈ ਆ, ਤੇ ਉਹਦੇ ਵਾਸਤੇ ਤੁਹਾਡੇ ਲਈ ਅੱਜ ਅਸੀਂ ਇੱਕ ਪੈਕ ਲੈ ਕੇ ਆਏ ਆ। ਉਹ ਕੀ ਆ? ਕੌਫੀ ਵਾਲਾ ਪੈਕ। ਕੌਫੀ ਸਾਡੇ ਜਿਹੜੇ ਆ ਪੀਣ ਵਾਸਤੇ ਵੀ ਬਹੁਤ ਹੀ ਜ਼ਿਆਦਾ ਸਾਨੂੰ ਐਨਰਜੀ ਦਿੰਦੀ ਆ, weight loss ਵਿੱਚ ਵੀ ਹੈਲਪ ਕਰਦੀ ਆ ਤੇ ਪਲੱਸ ਸਾਡੇ ਜਿਹੜੇ ਚਿਹਰੇ ਦੇ ਨਿਖਾਰ ਵਿੱਚ ਵੀ ਬਹੁਤ ਹੀ ਜ਼ਿਆਦਾ ਜਿਹੜੀ ਹੈਲਪਫੁਲ ਆ। ਤੇ ਅੱਜ ਅਸੀਂ ਉਹ ਪੈਕ ਬਣਾ ਕੇ ਤੁਹਾਨੂੰ ਦਿਖਾਵਾਂਗੇ। ਹੋਰ ਮੈਨੂੰ ਯਾਦ ਆਇਆ ਕਿ ਕਾਫੀ ਭੈਣਾਂ ਇਹ ਵਿੱਚੋਂ ਦੋ ਤਿੰਨ ਜਣਿਆਂ ਨੇ ਕੁਐਸਚਨ ਪੁੱਟ ਕੀਤਾ ਹੈ ਕਿ ਤੁਸੀਂ ਕਿਸੇ ਦੀਆਂ ਰੈਮਡੀਜ਼ ਯੂਜ਼ ਕਰ ਰਹੇ ਹੋ, ਕਿਸੇ ਦੇ ਦੱਸੇ ਹੋਏ ਨੁਸਖੇ ਤੁਸੀਂ ਵਰਤ ਰਹੇ ਹੋ। ਦੇਖੋ ਜੀ, ਨੁਸਖੇ ਤਾਂ ਸੇਮ ਹੀ ਹੁੰਦੇ ਨੇ, ਰੈਮਡੀ ਸੇਮ ਹੀ ਹੁੰਦੀਆਂ ਨੇ। ਹੁਣ ਬੇਸਨ ਵਾਲੀ ਰੈਮਡੀ ਆ, ਬੇਸਨ ਦੇ ਨਾਲ ਅਸੀਂ ਫੇਸ ਵਾਸ਼ ਕਰਦੇ ਹਾਂ, ਉਹ ਕੋਈ ਨਵੀਂ ਗੱਲ ਨਹੀਂ ਹੈਗੀ। ਇਹ ਸਦੀਆਂ ਪੁਰਾਣੀਆਂ ਜਿਹੜੀਆਂ ਰੈਮਡੀਜ਼ ਚੱਲਦੀਆਂ ਆਈਆਂ ਨੇ, ਜਿਹੜੇ ਅਸੀਂ ਕਿਸੇ ਨੂੰ ਵੀ ਜਿਹੜਾ ਵਾ ਜਮਾਂਦਰੂ ਤਾਂ ਪਤਾ ਨਹੀਂ ਹੁੰਦਾ ਹਰ ਇੱਕ ਚੀਜ਼ ਦਾ, ਕਿਸੇ ਕੋਲ ਦੇਖ ਕੇ, ਪੁੱਛ ਕੇ, ਘਰ ਦੇ ਵਿੱਚ ਕੋਈ ਯੂਜ਼ ਕਰਦਾ ਹੈ, ਐਕਸਪੀਰੀਅੰਸ ਦੇ ਨਾਲ ਪਤਾ ਚੱਲਦਾ ਹੈ। ਕੁਛ ਅਸੀਂ ਆਪਣੇ ਫੇਸ ਤੇ ਵਰਤ ਕੇ ਦੇਖਦੇ ਹਾਂ ਤੇ ਕੁਝ ਕੁ ਰੈਮਡੀਆਂ ਇਸ ਤਰੀਕੇ ਦੇ ਨੇ ਜੋ ਸਦੀਆਂ ਪੁਰਾਣੀਆਂ ਚੱਲਦੀਆਂ ਆ ਰਹੀਆਂ। ਪਹਿਲੇ ਜ਼ਮਾਨਿਆਂ ਵਿੱਚ ਕਿਹੜੇ ਕੋਈ ਜਿਹੜੇ ਕੈਮੀਕਲ ਵਾਲੇ ਪ੍ਰੋਡਕਟ ਹੁੰਦੇ ਸੀਗੇ, ਫੇਸ ਪੈਕ ਹੁੰਦੇ ਸੀ, ਫੇਸ ਮਾਸਕ ਹੁੰਦੇ ਸੀ ਜਾਂ ਕੁਛ ਵੀ ਇਸ ਤਰੀਕੇ ਦੀਆਂ ਤੁਸੀਂ ਕਰੀਮਾਂ ਲਗਾ ਲਓ। ਲੋਕੀ ਜਿਹੜਾ ਆਪਣੇ ਲੇਡੀਜ਼ ਜਿਹੜਾ ਵਾ ਬੇਸਨ ਦੇ ਨਾਲ ਹੀ ਆਪਣਾ face wash as a face wash ਦੇ ਤੌਰ ਤੇ ਵਰਤਦੀਆਂ ਸੀਗੀਆਂ, ਸਾਬਣ ਦੇ ਤੌਰ ਤੇ ਇਹਨਾਂ ਨੂੰ ਵਰਤਦੀਆਂ ਸੀਗੀਆਂ, ਕਰੀਮ ਦੇ ਤੌਰ ਤੇ ਜਿਹੜਾ ਘਰ ਦੀਆਂ ਨੈਚੁਰਲ ਚੀਜ਼ਾਂ ਹੀ ਵਰਤਦੀਆਂ ਸੀਗੀਆਂ। ਤੇ ਇੱਕ ਤੋਂ ਹੁਣ ਜੇ ਮੈਨੂੰ ਕਿਸੇ ਤੋਂ ਪਤਾ ਲੱਗਾ ਏ ਜਾਂ ਮੈਂ ਆਪ ਯੂਜ਼ ਕਰਦੀ ਆ, ਮੈਂ ਤੁਹਾਨੂੰ ਦੱਸ ਰਹੀ ਆ, ਤੁਹਾਡੇ ਤੋਂ ਕਿਸੇ ਹੋਰ ਨੂੰ, ਇਸ ਤਰੀਕੇ ਦੇ ਨਾਲ ਇਹ ਜਿਹੜੀਆਂ ਚੀਜ਼ਾਂ ਗਾਂਹ ਗਾਂਹ ਪਤਾ ਲੱਗਦੀਆਂ ਰਹਿੰਦੀਆਂ ਨੇ। ਇਹ ਨਹੀਂ ਵੀ ਕਿਸੇ ਇੱਕ ਪਾਰਟੀਕੂਲਰ ਬੰਦੇ ਨੂੰ ਹੀ ਇਸ ਚੀਜ਼ਾਂ ਦਾ ਪਤਾ ਏ ਤੇ ਇਹ ਚੀਜ਼ਾਂ ਨੁਸਖਾ ਉਹਦਾ ਏ ਜਾਂ ਇਹ ਇਹਦਾ ਏ। ਤੇ ਹਰ ਇੱਕ ਦੇ ਚੀਜ਼ਾਂ ਇਹ ਜਿਹੜੀਆਂ ਰੈਮਡੀਜ਼ ਹੈ ਸੇਮ ਹੀ ਹੁੰਦੀਆਂ ਨੇ, ਕੁਛ 19-21 ਦਾ ਫਰਕ ਹੁੰਦਾ, ਕਿਸੇ ਨੇ ਦੁੱਧ ਮਿਲਾ ਲਿਆ ਵਿੱਚ, ਕਿਸੇ ਨੇ ਦਹੀਂ ਮਿਲਾ ਲਿਆ, ਤੇ ਬੇਸਨ ਵੀ ਉਹੀ ਆ, ਕੌਫੀ ਵੀ ਉਹੀ ਆ, ਇਹ ਕੋਈ ਅਲੱਗ ਤਾਂ ਹੋ ਨਹੀਂ ਜਾਏਗਾ। ਤੇ ਸੋ ਇਹਨਾਂ ਗੱਲਾਂ ਨੂੰ ਛੱਡਦੇ ਹੋਏ ਅੱਜ ਅਸੀਂ ਜਿਹੜਾ ਬਲੈਮਿਸ਼ ਵਾਸਤੇ ਤੇ ਸਨ ਟੈਨ ਵਾਸਤੇ, ਇਹਦੀ ਰਿਮੂਵ ਵਾਸਤੇ, ਜਿਹੜਾ ਧੁੱਪ ਦੇ ਨਾਲ ਸਕਿਨ ਖਰਾਬ ਹੋ ਜਾਂਦੀ ਹੈ, ਉਹਦੇ ਵਾਸਤੇ ਅਸੀਂ ਕੌਫੀ ਵਾਲਾ ਫੇਸ ਪੈਕ ਲੈ ਕੇ ਆਏ ਹਾਂ। ਤੇ ਉਹਨੂੰ ਅਸੀਂ ਕਿਸ ਤਰੀਕੇ ਦੇ ਨਾਲ ਬਣਾਉਣਾ ਹੈ, ਸਭ ਤੋਂ ਪਹਿਲਾਂ ਅਸੀਂ ਲੈ ਲਿਆ ਜੀ ਬਾਉਲ, ਤੇ ਬਾਉਲ ਦੇ ਵਿੱਚ ਅਸੀਂ, ਜੇ ਤੁਸੀਂ ਇਕੱਲੇ ਫੇਸ ਤੇ ਲਗਾਉਣੀ ਆ ਤਾਂ ਇੱਕ ਪਾਊਚ ਜਿਹੜਾ ਕੌਫੀ ਦਾ ਉਹ ਕਾਫੀ ਆ। ਤੇ ਇਹ ਮੈਂ ਇੱਕ ਪਾਊਚ ਲੈ ਲਿਆ ਕੌਫੀ ਦਾ। ਜੋ ਵੀ ਤੁਹਾਡੇ ਕੋਲੋਂ ਹੋਵੇ ਮੌਜੂਦ, ਤੁਸੀਂ ਉਹ ਕੌਫੀ ਲੈ ਸਕਦੇ ਹੋ। ਕੋਈ ਪਾਰਟੀਕੂਲਰ ਕੌਫੀ ਨਹੀਂ ਹੈ ਕਿ ਇਹੋ ਹੀ ਬ੍ਰਾਂਡ ਦੀ ਹੋਣੀ ਚਾਹੀਦੀ ਹੈ। ਤੇ ਜੇ ਤੁਹਾਡੇ ਕੋਲ ਡੱਬੀ ਵਾਲੀ ਆ, ਤੁਸੀਂ ਇੱਕ ਚਮਚ ਕੌਫੀ ਦਾ ਜਿੰਨਾ ਵੀ ਲੈਣਾ ਚਾਹੋ। ਤੇ ਇਹ ਮੈਂ ਇੱਕ ਪਾਊਚ ਲੈ ਲਿਆ ਕੌਫੀ ਦਾ। ਤੇ ਇਹਦੇ ਵਿੱਚ ਅਸੀਂ ਮਿਲਾਵਾਂਗੇ ਜੀ ਹਲਦੀ। ਇਹ ਚਮਚ ਦਾ ਚੌਥਾਈ ਕੁ ਹਿੱਸਾ ਅਸੀਂ ਹਲਦੀ ਦਾ ਲੈ ਲਿਆ। ਤੇ ਇਹਦੇ ਵਿੱਚ ਹੁਣ ਅਸੀਂ ਜਿਹੜਾ ਟਮਾਟੋ ਦਾ ਜੂਸ ਐਡ ਕਰਾਂਗੇ। ਟਮਾਟੋ ਤੇ ਕੌਫੀ, ਇਹ ਦੋਨੋਂ ਚੀਜ਼ਾਂ ਮਿਲ ਕੇ ਕਲੀਨਜਿੰਗ ਦਾ ਬਹੁਤ ਹੀ ਵਧੀਆ ਕੰਮ ਕਰਦੀਆਂ ਨੇ। ਤੇ ਹਲਦੀ ਜਿਹੜੀ ਐਂਟੀਸੈਪਟਿਕ ਆ, ਸਾਡੇ ਫੇਸ ਦੇ ਉੱਤੇ ਜਿਹੜਾ ਕੋਈ ਵੀ ਪਿੰਪਲ ਵਗੈਰਾ, ਕੋਈ ਦਾਣਾ ਵਗੈਰਾ ਕੁਝ ਵੀ ਹੋਇਆ ਹੁੰਦਾ, ਉਹਨੂੰ ਜਿਹੜਾ ਹੀਲ ਕਰਦੀ ਹੈ। ਤੇ ਇਹ ਜਿਹੜੇ ਸਾਡੇ ਖਾਣ ਵਾਸਤੇ ਵੀ ਤੇ ਚਿਹਰੇ ਵਾਸਤੇ ਵੀ ਵਧੀਆ ਹੈ। ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਇੱਕ ਚੀਜ਼ ਐਡ ਕਰਾਂਗੇ, ਉਹ ਆ ਜੀ aloe vera gel. Aloe vera gel ਜਿਹੜੀ ਹੈ ਸਕਿਨ ਵਾਸਤੇ ਬਹੁਤ ਹੀ ਵਧੀਆ ਹੈ। ਇਹ ਸਕਿਨ ਨੂੰ ਸੌਫਟ ਕਰਦੀ ਹੈ ਤੇ ਸ਼ਾਈਨ ਲਿਆਉਂਦੀ ਹੈ। ਥੋੜ੍ਹੀ ਜਿਹੀ ਅਸੀਂ ਐਲੋਵੀਰਾ ਜੈਲ ਇਹਦੇ ਵਿੱਚ ਐਡ ਕਰਾਂਗੇ। ਤੇ ਬਸ ਇੰਨੀਆਂ ਕੁ ਚੀਜ਼ਾਂ, ਤੇ ਇਹਨਾਂ ਨੂੰ ਅਸੀਂ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਲਵਾਂਗੇ। ਇਹ ਦੇਖੋ, ਇਹ ਥੋੜ੍ਹਾ ਜਿਹਾ ਥਿਕ ਨਹੀਂ ਹੋਏਗਾ, ਇਹ ਥੋੜ੍ਹਾ ਜਿਹਾ ਲਿਕੁਇਡ ਫਾਰਮ ਦੇ ਵਿੱਚ ਪੈਕ ਬਣੇਗਾ ਤੇ ਸਾਡੀ ਸਕਿਨ ਨੂੰ ਇਨਸਟੈਂਟ ਬ੍ਰਾਈਟ ਕਰ ਦੇਵੇਗਾ, ਚਿਹਰੇ ਤੇ ਬਹੁਤ ਜ਼ਿਆਦਾ ਸ਼ਾਈਨ ਆਵੇਗੀ ਤੇ ਪਲੱਸ ਸਾਡੀ ਜਿਹੜੀਆਂ ਛਾਈਆਂ ਨੇ ਤੇ ਰਿੰਕਲ ਨੇ, ਉਹ ਖਤਮ ਹੋਣੇ ਸ਼ੁਰੂ ਹੋ ਜਾਣਗੇ। ਤੇ ਜਿਹੜੀ ਹਰ ਕੋਈ ਜਿਹੜੀ ਪ੍ਰੋਬਲਮ ਆ, ਸਾਡੇ ਸਦੀਆਂ ਤੋਂ ਜਿਹੜੀਆਂ ਇਹ ਪ੍ਰੋਬਲਮਸ ਆਉਂਦੀਆਂ, ਚੱਲਦੀਆਂ ਆ ਰਹੀਆਂ ਨੇ, ਤੇ ਇਹਨਾਂ ਦਾ ਜਿਹੜਾ ਸਭ ਤੋਂ ਪਹਿਲਾ ਹੱਲ ਜਿਹੜਾ ਪੁਰਾਣੇ ਜ਼ਮਾਨੇ 'ਚ ਇਹਨਾਂ ਜਿਹੜੀਆਂ ਹੋਮ ਰੈਮਡੀਜ਼ ਨਾਲ ਹੀ ਹੁੰਦਾ ਸੀਗਾ। ਤੇ ਇਹ ਜਿਹੜੇ ਕੋਸਮੈਟਿਕ ਦੀਆਂ ਚੀਜ਼ਾਂ, ਕੈਮੀਕਲ ਵਾਲੀਆਂ, ਇਹ ਪ੍ਰੋਡਕਟ ਤਾਂ ਹੁਣ ਹੀ ਆਏ ਨੇ ਮਾਰਕੀਟ ਵਿੱਚ, ਇਸ ਸਦੀ ਵਿੱਚ ਹੀ ਆਏ ਨੇ। ਪਹਿਲਾਂ ਇਹ ਜਿਹੜੀਆਂ ਚੀਜ਼ਾਂ ਨਹੀਂ ਸੀ ਹੁੰਦੀਆਂ, ਸਾਰਿਆਂ ਨੂੰ ਪਤਾ ਹੈ। ਤੇ ਇਹ ਜਿਹੜਾ ਪੈਕ ਬਣ ਕੇ ਹੁਣ ਹੋ ਗਿਆ ਤਿਆਰ। ਤੇ ਜਿਨ੍ਹਾਂ ਨੇ ਆਪਣਾ ਫੇਸ ਵਾਸ਼ ਨਹੀਂ ਕੀਤਾ, ਉਹ ਸਭ ਤੋਂ ਪਹਿਲਾਂ ਆਪਣਾ ਫੇਸ ਵਾਸ਼ ਕਰਨ। ਵਾਸ਼ ਕਰਨ ਤੋਂ ਬਿਨਾਂ ਕੋਈ ਵੀ ਰੈਮੇਡੀ, ਕੋਈ ਵੀ ਪ੍ਰੋਡਕਟ ਅਸੀਂ ਯੂਜ਼ ਨਹੀਂ ਕਰਨਾ ਆਪਣੇ ਫੇਸ ਤੇ। ਤੇ ਇਹ ਥੋੜ੍ਹਾ ਜਿਹਾ ਲਿਕੁਇਡ ਆ ਤੇ ਇਹਨੂੰ ਅਸੀਂ ਬਰੱਸ਼ ਦੀ ਹੈਲਪ ਦੇ ਨਾਲ ਲਗਾਵਾਂਗੇ। ਮੇਰਾ ਫੇਸ ਵਾਸ਼ ਹੈ ਤੇ ਹੁਣ ਅਸੀਂ ਜਿਹੜਾ ਵਾ ਇਹਨੂੰ ਆਪਣੇ ਫੇਸ ਤੇ ਅਪਲਾਈ ਕਰਨਾ ਸ਼ੁਰੂ ਕਰਾਂਗੇ। ਚੰਗੇ ਤਰੀਕੇ ਨਾਲ ਅਸੀਂ ਇਹਨੂੰ ਆਪਣੇ ਫੇਸ ਤੇ ਅਪਲਾਈ ਕਰ ਲੈਣਾ ਹੈ। ਇਹ ਬਹੁਤ ਹੀ ਗਲੋਇੰਗ ਹੈ, ਦੇਖੋ ਪੈਕ ਹੀ ਕਿੰਨਾ ਚਮਕ ਰਿਹਾ ਹੈ। ਕੋਈ ਨਾ ਕੋਈ ਰੈਮੇਡੀ, ਜਿਹੜੀਆਂ ਇੰਨੀਆਂ ਰੈਮੇਡੀਜ਼ ਤੁਹਾਨੂੰ ਦਿੱਤੀਆਂ ਹੋਈਆਂ ਨੇ, ਕੋਈ ਨਾ ਕੋਈ ਰੈਮੇਡੀ ਡੇਲੀ ਆਪਣੇ ਫੇਸ ਤੇ 5 ਮਿੰਟ ਕੱਢ ਕੇ ਆਪਣੇ ਫੇਸ ਤੇ ਅਪਲਾਈ ਜ਼ਰੂਰ ਕਰਿਆ ਕਰੋ।
ਤਾਂ ਜੋ ਤੁਹਾਡੇ ਫੇਸ ਤੇ ਜਿਹੜਾ ਨਿਖਾਰ ਆ ਉਹ ਬਣਿਆ ਰਵੇ। ਐਂਟੀ ਏਜਿੰਗ ਦੀ ਪ੍ਰੋਬਲਮ ਜਿਹੜੀ ਆ ਉਹ ਵੀ ਸੋਲਵ ਹੋ ਜਾਵੇ। ਇਹਨੂੰ ਚੰਗੇ ਤਰੀਕੇ ਦੇ ਨਾਲ ਅਪਲਾਈ ਕਰ ਲੈਣਾ ਹੈ। ਅਪਲਾਈ ਕਰਨ ਤੋਂ ਬਾਅਦ ਤੁਸੀਂ ਇਹਨੂੰ 15 ਤੋਂ 20 ਮਿੰਟ ਤੁਸੀਂ ਇਹਨੂੰ ਸੁੱਕਣ ਦੇਣਾ ਹੈ, ਕਿਉਂਕਿ ਇਹ ਲਿਕੁਇਡ ਫਾਰਮ ਦੇ ਵਿੱਚ ਆ, ਇਹਦੀ ਅਸੀਂ ਜਿਹੜੀ ਆ ਮਸਾਜ ਆ ਉਹ ਨਹੀਂ ਕਰਾਂਗੇ। ਇਹਨੂੰ ਜਸਟ ਤੁਸੀਂ ਆਪਣੇ ਫੇਸ ਤੇ ਅਪਲਾਈ ਕਰਨਾ ਹੈ। ਜੇ ਕਿਸੇ ਨੂੰ ਟਮਾਟਰ ਤੋਂ ਐਲਰਜੀ ਹੈ ਤਾਂ ਉਹ ਟਮਾਟਰ ਸਕਿਪ ਕਰ ਸਕਦਾ ਹੈ, ਉਹਦੀ ਜਗ੍ਹਾ ਤੇ ਉਹ ਦਹੀਂ ਵੀ ਯੂਜ਼ ਕਰ ਸਕਦਾ ਹੈ। ਜਿਹਨੂੰ ਲੈਮਨ ਸੂਟ ਕਰਦਾ, ਉਹ ਲੈਮਨ ਯੂਜ਼ ਕਰ ਸਕਦਾ ਹੈ। ਹਰ ਇੱਕ ਚੀਜ਼ ਦਾ ਬਦਲ ਹੁੰਦਾ ਹੈ। ਇਹ ਨਹੀਂ ਕਿ ਜਿਹੜੀ ਚੀਜ਼ ਤੁਹਾਨੂੰ ਕਹਿ ਦਿੱਤੀ ਤੁਸੀਂ ਉਹੀ ਲਗਾਉਣੀ ਹੈ। ਜਿਸ ਚੀਜ਼ ਤੋਂ ਤੁਹਾਨੂੰ ਐਲਰਜੀ ਹੈ, ਉਹ ਤੁਸੀਂ ਚੀਜ਼ ਸਕਿਪ ਕਰ ਦਿਓ। ਮੈਂ ਇੱਧਰ ਮਿਰਰ 'ਚ ਦੇਖ ਕੇ ਲਗਾ ਰਹੀ ਹਾਂ। ਹਾਂਜੀ, ਇਹ ਦੇਖੋ, ਪੈਕ ਅਸੀਂ ਚੰਗੀ ਤਰੀਕੇ ਨਾਲ ਲਗਾ ਲਿਆ। ਤੇ ਇਹ ਪੈਕ ਜਿਹੜਾ ਇਨਸਟੈਂਟ ਗਲੋ ਲਿਆਉਣ ਵਾਲਾ ਹੈ, ਤੁਸੀਂ ਆਪਣੇ ਗਰਦਨ ਤੇ, ਨੈਕ ਤੇ, ਹੱਥਾਂ ਤੇ ਸਾਰੀ ਜਗ੍ਹਾ ਲਗਾ ਸਕਦੇ ਹੋ। ਬਟ ਮੈਂ ਇੰਨਾ ਕੁ ਲਗਾਵਾਂਗੀ ਕਿਉਂਕਿ ਫਿਰ ਕੱਪੜੇ ਜਿਹੜੇ ਆ ਉਹ ਖਰਾਬ ਹੋ ਜਾਣਗੇ। ਤੁਸੀਂ ਜਿਹੜਾ ਵਾ ਨਹਾਉਣ ਤੋਂ ਪਹਿਲਾਂ ਇਹਨੂੰ ਯੂਜ਼ ਕਰਿਆ ਕਰੋ ਤਾਂ ਬੈਸਟ ਰਹਿੰਦਾ ਹੈ। ਤੇ ਹੁਣ ਅਸੀਂ ਜਿਹੜਾ ਵਾ ਉਹ 15 ਮਿੰਟ ਦੀ ਵੇਟ ਕਰਾਂਗੇ ਸੁੱਕਣ ਦੀ, ਫਿਰ ਤੁਹਾਨੂੰ 15 ਮਿੰਟ ਬਾਅਦ ਜਿਹੜਾ ਪੈਕ ਆ ਉਹ ਉਤਾਰ ਕੇ ਤੇ ਫਿਰ ਦਿਖਾਉਂਦੇ ਹਾਂ। ਪੈਕ ਲੱਗੇ ਨੂੰ ਪੂਰੇ 15 ਮਿੰਟ ਆਪਣੇ ਹੋ ਗਏ ਆ ਤੇ ਪੈਕ ਜਿਹੜਾ ਸੁੱਕਣ ਡਿਆ ਪਿਆ। ਤੇ ਹੁਣ ਅਸੀਂ ਜਿਹੜਾ ਵਾ ਇਹਨੂੰ ਪੈਕ ਨੂੰ ਵਾਸ਼ ਕਰਾਂਗੇ ਤੇ ਫਿਰ ਤੁਸੀਂ ਆਪਣਾ ਜਿਹੜਾ ਵਾ ਗਲੋ ਦੇਖੋ, ਕਿਉਂਕਿ ਇਹ ਜਿਹੜਾ ਇਨਸਟੈਂਟ ਗਲੋ ਉਸੇ ਵੇਲੇ ਜਿਹੜਾ ਮਿੰਟਾਂ ਸਕਿੰਟਾਂ 'ਚ ਗਲੋ ਦਿੰਦਾ ਹੈ। ਤੇ ਹੁਣ ਤੁਹਾਨੂੰ ਪੈਕ ਜਿਹੜਾ ਵਾ ਵਾਸ਼ ਕਰਕੇ ਤੇ ਫਿਰ ਦਿਖਾਉਂਦੇ ਆ। ਤੇ ਇਹਦੇ ਨਾਲ ਜਿਹੜੀਆਂ ਤੁਹਾਡੀਆਂ ਬਲੈਮਿਸ਼ ਤੇ ਤੁਹਾਡੇ ਰਿੰਕਲ ਵਾ ਉਹ ਘਟਣੇ, ਜਿਹੜੇ ਡਲ ਹੋਣੇ ਸ਼ੁਰੂ ਹੋ ਜਾਣਗੇ। ਤੇ ਮਿਲਦੇ। ਤੇ ਇੱਕਦਮ ਜਿਹੜਾ ਵਾ ਫੇਸ ਜਿਹੜਾ ਫਰੈਸ਼ ਹੋ ਗਿਆ। ਤੇ ਇਸ ਤੋਂ ਬਾਅਦ ਜਿਹੜਾ ਵਾ ਅਸੀਂ ਕੋਈ ਵੀ ਤੁਸੀਂ ਮੋਇਸਚਰਾਈਜ਼ਰ ਯੂਜ਼ ਕਰਦੇ ਹੋ, ਉਹਨੂੰ ਯੂਜ਼ ਕਰੋ। ਤੇ ਅਸੀਂ ਮੁਲੱਠੀ ਵਾਲਾ ਸੀਰਮ ਯੂਜ਼ ਕਰਾਂਗੇ, ਕਿਉਂਕਿ ਸਕਿਨ ਨੂੰ ਆਫਟਰ ਪੈਕ ਮੋਇਸਚਰਾਈਜ਼ ਕਰਨਾ ਜਿਹੜਾ ਬਹੁਤ ਹੀ ਜ਼ਰੂਰੀ ਹੈ। ਕਦੀ ਵੀ ਸਕਿਨ ਨੂੰ ਡਰਾਈ ਨਾ ਰਹਿਣ ਦਿਓ।
ਤੇ ਬਸ ਇੰਨੀ ਕੁ ਸਾਡੀ ਜਿਹੜੀ ਸਕਿਨ ਕੇਅਰ ਹੋ ਗਈ ਤੇ ਇੱਕਦਮ ਜਿਹੜਾ ਫੇਸ ਤੇ ਗਲੋ ਆ ਜਾਂਦਾ ਤੇ ਕੋਈ ਵੀ ਐਕਸਟਰਾ ਮੇਕਅਪ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਸਕਿਨ ਇੱਕਦਮ ਹੀ ਜਿਹੜਾ ਗਲੋਇੰਗ ਹੋ ਜਾਂਦੀ ਹੈ। ਤੇ ਤੁਸੀਂ ਵੀ ਇਹ ਵਾਲੀ ਜਿਹੜੀ ਆ ਰੈਮਡੀ ਪੈਕ ਯੂਜ਼ ਕਰਕੇ ਤੇ ਆਪਣੀ ਸਕਿਨ ਨੂੰ ਗਲੋਇੰਗ ਕਰ ਸਕਦੇ ਹੋ ਤੇ ਜਿਹੜੀਆਂ ਉਹ ਰਿੰਕਲ ਆ ਤੇ ਛਾਈਆਂ ਵਾ, ਉਸ ਪ੍ਰੋਬਲਮ ਤੋਂ ਜਿਹੜਾ ਛੁਟਕਾਰਾ ਪਾ ਸਕਦੇ ਹੋ। ਤੇ ਇਹ ਨਹੀਂ ਕਿ ਡੇਲੀ ਤੁਸੀਂ ਇਹੋ ਯੂਜ਼ ਕਰਨੀ ਆ, ਵੀਕ ਦੇ ਵਿੱਚ ਤੁਸੀਂ ਅਲੱਗ-ਅਲੱਗ ਰੈਮੇਡੀਜ਼, ਕਦੀ ਮੁਲੱਠੀ ਵਾਲੀ, ਕਦੀ ਬੇਸਣ ਵਾਲੀ, ਕਦੀ ਮੁਲਤਾਨੀ ਮਿੱਟੀ ਵਾਲੀ ਤੇ ਕਦੀ ਕੌਫੀ ਵਾਲੀ। ਇਹ ਪੈਕ ਨੂੰ ਤੁਸੀਂ ਜਿਹੜਾ ਵਾ ਅਲੱਗ-ਅਲੱਗ ਜਿਹੜਾ ਆਪਣੇ ਡੇ ਵਾਈਜ਼ ਕਰਦੇ ਰਹੋ ਵੀਕ ਦੇ ਵਿੱਚ ਤੇ ਤੁਸੀਂ ਆਪਣੀ ਜਿਹੜੀਆਂ ਸਕਿਨ ਪ੍ਰੋਬਲਮ ਆ, ਉਹਨਾਂ ਤੋਂ ਛੁਟਕਾਰਾ ਪਾ ਸਕਦੇ ਹੋ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਮਿਲਦੇ ਆ ਫਿਰ ਤੁਹਾਨੂੰ ਹੋਰ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।